ਤੋਂ Kirpa Dairy Farm ਦੇ ਵਿੱਚ ਅੱਜ ਦੀ ਵੀਡੀਓ ਜਿਹੜੀ ਦੋਸਤੋ ਬਣਾਉਣ ਪਹੁੰਚੇ ਆ ਜਗਰਾਓਂ ਮੰਡੀ ਦੀ। ਜਗਰਾਓਂ ਮੰਡੀ ਦੋਸਤੋ ਜਿਹੜੀ ਮਹੀਨੇ ਦੀ 23 ਤਰੀਕ ਨੂੰ ਲੱਗਦੀ ਆ, ਤੇ ਹੁਣ ਦੋਸਤੋ ਖੁਸ਼ਖਬਰੀ ਆ ਪਸ਼ੂ ਪਾਲਕ ਸਾਥੀਆਂ ਵਾਸਤੇ, ਜਿਹੜੀ ਮੰਡੀ ਆ 2 ਤਰੀਕ ਨੂੰ ਵੀ ਲੱਗਿਆ ਕਰੂਗੀ ਤੇ ਮਹੀਨੇ ਦੀ ਜਿਹੜੀ ਤਰੀਕ 22, 23 ਨੂੰ ਵੀ ਲੱਗਿਆ ਕਰੂਗੀ ਹਰ ਮਹੀਨੇ ਦੀ। ਤੇ ਨਗ ਦੋਸਤੋ ਬਹੁਤ ਪਹੁੰਚੇ ਹੋਏ, ਜਿਵੇਂ ਤੁਸੀਂ ਇੱਧਰ ਸਾਹਮਣੇ ਸਕਰੀਨ ਤੇ ਦੇਖੋਗੇ ਗਾਈਆਂ ਬੜੀਆਂ ਪਹੁੰਚੀਆਂ ਹੋਈਆਂ ਗਾ। ਤੇ ਇਹ ਤੋਂ ਬਿਨਾਂ ਦੋਸਤੋ ਮੱਝਾਂ, ਵੱਛੀਆਂ ਸਾਰੇ ਤਰ੍ਹਾਂ ਦੇ ਨਗ ਮਿਲ ਜਾਣਗੇ, ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਅੱਗੇ ਚੱਲਦੇ ਹਾਂ। ਲਓ ਦੋਸਤੋ, ਜਿਵੇਂ ਤੁਸੀਂ ਸਾਹਮਣੇ ਸਕਰੀਨ ਤੇ ਚੈੱਕ ਕਰ ਲਓ, ਇੱਧਰਲੇ ਪਾਸੇ ਵੀ ਤੁਹਾਨੂੰ ਵੱਛੀਆਂ ਦਿਖਾਉਂਦੇ ਆ ਹਨਾ, ਤੇ ਇੱਧਰਲੇ ਪਾਸੇ ਆ ਗਈਆਂ ਦੋਸਤੋ ਵੱਛੀਆਂ ਫੇਰ ਆਹ ਗੋਲ ਕੁੰਡਲ ਚ ਵੱਛੀਆਂ ਦੇ ਬੜੇ ਨਗ ਆ, ਸਾਰੇ ਨਗ ਤੁਹਾਨੂੰ ਦਿਖਾਉਂਦੇ। ਜਗਰਾਓਂ ਮੰਡੀ ਦੋਸਤੋ ਇਹ ਮੰਡੀਆਂ ਤੇ ਦੋਸਤੋ ਤੁਹਾਨੂੰ ਪਤਾ ਕਿ ਤਾਂ ਗਰਮੀ ਦਾ ਮੌਸਮ ਆ, ਵੱਛੀ ਥੋੜੀ ਜੀ ਇੱਧਰਲੇ ਪਾਸੇ ਘੱਟ ਆ, ਤੇ ਇਹ ਤੋਂ ਬਿਨਾਂ ਪਹਿਲੇ ਪਾਸੇ ਇੱਕ ਗੋਲ ਕੁੰਡਲ ਹੋਰ ਆ, ਉਧਰ ਵੱਛੀ ਜਿਹੜੀ ਦੋਸਤੋ ਆ ਗਈ ਬਹੁਤ ਜ਼ਿਆਦੇ। ਇੱਧਰ ਆਪਾਂ ਵੱਛੀਆਂ ਦੀ ਵੀਡੀਓ ਕਵਰ ਕਰ ਲੈਂਦੇ ਆ ਤੇ ਬਾਈ ਤੋਂ ਜਾਣਕਾਰੀ ਲੈ ਕੇ ਤੁਹਾਨੂੰ ਆਪਾਂ ਦੇ ਦਿੰਨੇ ਆ। ਮੁੱਲ ਬਾੜੀ ਕੀ ਚੱਲਦਾ ਉਹ ਪੁੱਛ ਦਾਂਗੇ, ਤੇ ਬਾਕੀ ਰਿਕੁਐਸਟ ਇਹੀ ਰਹੂਗੀ, ਤੁਹਾਡਾ 1 ਮਿੰਟ ਦਾ ਹੀ ਕੰਮ ਆ ਦੋਸਤੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਣੀ ਆ। ਸਤਿ ਸ੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦੀ ਬਈ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਮੇਰਾ ਬੋਬੀ ਹੈ ਜੀ, ਪਿੰਡ ਆਪਣਾ ਰਵਾਲਾ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਜੀ।
ਠੀਕ ਆ, ਤੇ ਮੋਬਾਈਲ ਨੰਬਰ ਬੋਲ ਦੀ ਬਈ।
9779028671।
ਠੀਕ ਆ, ਕਿੰਨੇ ਨਗ ਲੈ ਕੇ ਆਏ ਸੀ ਬਾਈ?
ਵੀਰੇ ਲਏ ਨਹੀਂ ਆਪਾਂ, ਇੱਥੋਂ ਖਰੀਦੇ ਹੀ ਆ, ਲੈ ਕੇ ਨਹੀਂ ਆਏ, ਇੱਥੋਂ ਹੀ ਲਏ ਆ।
ਅੱਛਾ, ਲੈ ਕੇ ਚੱਲੇ ਆ।
ਆਪਾਂ ਘਰੇ ਜਾ ਕੇ ਵੇਚਦੇ ਆ ਜੀ।
ਅੱਛਾ, ਘਰੇ ਲਿਜਾ ਕੇ ਵੇਚ।
ਹਾਂਜੀ ਹਾਂਜੀ।
ਠੀਕ ਆ, ਤੇ ਕਿੰਨੇ ਨਗ ਲੈ ਲਏ ਅੱਜ?
ਅੱਜ ਲੈ ਲਏ ਭਾਜੀ ਆਪਾਂ 10 11 ਨਗ ਆ, ਟੌਪ ਦੀਆਂ ਵੱਛੀਆਂ ਨੇ।
ਠੀਕ ਆ, ਠੀਕ ਆ, ਤੇ ਮੰਡੀ ਤੇਜ਼ ਸੀ ਕਿ ਮੰਦੀ ਸੀ?
ਹਾਂਜੀ, ਮੰਡੀ ਭਾਜੀ ਵੱਛੀ ਦੇ ਹਿਸਾਬ ਨਾਲ ਹੀ ਹੈ ਜੀ ਬਾਜ਼ਾਰ।
ਅੱਛਾ ਠੀਕ ਆ, ਤੇ ਫਿਰ ਇਹਨਾਂ ਦੇ ਮੁੱਲ ਵੀ ਆਪਾਂ ਕਲੀਅਰ ਕਰਾਂਗੇ ਕਿ ਨਹੀਂ ਦੱਸਣੇ, ਘਰੇ ਜਾ ਕੇ ਦੱਸਣੇ ਆ?
ਮੁੱਲ ਵੀਰੇ ਫਿਰ ਪੜਦਾ ਹੀ ਚੰਗਾ ਥੋੜਾ, ਤੁਹਾਨੂੰ ਪਤਾ ਵੇਚੀਆਂ ਨੇ।
ਠੀਕ ਆ, ਸਹੀ ਆ। ਵੈਸੇ ਆਪਾਂ ਨਗ ਦਿਖਾ ਦਈਏ ਵੀ, ਹਾਂ ਫੇਸ ਕੁਆਲਿਟੀ ਦਿਖਾ ਦਈਏ ਤੇ ਬਿਊਟੀ ਦਿਖਾ ਦਈਏ।
ਨਗ ਦਿਖਾ ਦਿਓ, ਫੇਸ ਕੁਆਲਿਟੀਆਂ ਚੈੱਕ ਕਰਾ, ਬਹੁਤ ਜ਼ਿਆਦਾ।
ਤੇ ਥਣ ਬਾਈ ਇਹਨਾਂ ਦੇ ਚਾਰ ਚਾਰ ਹੀ ਥਣ।
ਚਾਰ ਚਾਰ ਹੀ ਥਣ ਭਾਜੀ, ਦੰਦੋ ਖੀਰੀਆਂ।
ਠੀਕ ਆ, ਦੰਦੋਂ ਖੀਰੀਆਂ। ਲਓ ਦੋਸਤੋ, ਚਾਰ ਚਾਰ ਹੀ ਥਣ ਤੇ ਦੰਦੋਂ ਆ ਗਏ ਬੱਚੇ ਖੀਰੇ।
ਹਾਂਜੀ
ਫੇਸ ਕੁਆਲਿਟੀ ਤੁਸੀਂ ਬਿਊਟੀ ਇਹਨਾਂ ਦੀ ਚੈੱਕ ਕਰ ਲਓ।
ਹਾਂਜੀ, ਆ ਕਰਾ ਦਿਓ।
ਠੀਕ ਆ, ਆ ਤੋਰ ਦੀ ਬਈ ਇੱਕ ਅੱਧਾ ਨਗ ਆਪਾਂ ਤੋਰ ਕੇ ਵੀ ਦਿਖਾ ਦਈਏ।
ਬੱਚਾ ਦਿਖਾ ਦਿਓ ਖੋਲ ਕੇ ਥੋੜਾ। ਕੋਈ ਨੀ, ਕੋਈ ਨੀ, ਦਿਖਾ ਦਿਓ। ਆਹ ਛੋਟਾ ਆਹ ਡੱਬਾ ਬੱਚਾ ਤੋਰਾ ਜੀ।
ਬਾਕੀ ਦੋਸਤੋ ਮੁੱਲ ਬਾਈ ਦਾ ਵੀ ਬਾਈ ਦੇ ਲਏ ਆ ਪਰਦਾ, ਕਿਉਂਕਿ ਘਰੇ ਜਾ ਕੇ ਬਾਈ ਦਾ ਸੇਲ ਪਰਚੇਜ ਦਾ ਕੰਮ ਆ ਨਾ ਬਾਈ।
ਹਾਂਜੀ ਹਾਂਜੀ ਵੀਰ, ਹਰ ਵੇਲੇ ਆਪਣੇ ਕੋਲ ਵੱਛੀਆਂ ਹੁੰਦੀਆਂ 15 16।
ਠੀਕ ਆ, 15 16 ਨਗ ਬਾਈ ਕੋਲੇ ਅਵੇਲੇਬਲ ਹੀ ਹੁੰਦੇ ਆ।
ਹਾਂਜੀ, ਬੱਚਾ ਚੈੱਕ ਕਰੋ ਭਾਜੀ।
ਠੀਕ ਆ, ਲਓ ਦੋਸਤੋ
ਆ ਫੇਸ ਕੁਆਲਿਟੀ ਚੈੱਕ ਕਰਾ ਦਿਓ। ਐਨ ਮੋੜ ਮੋੜ।
ਮੋੜ ਦੇ ਬਾਈ ਤੁਹਾਨੂੰ ਫੇਸ ਕੁਆਲਿਟੀ ਦੀ ਬੜੀ ਪਿਆਰੀ ਪਿੰਕ ਨੋਜ਼ ਵਾਲੀ ਆ।
ਹਾਂਜੀ, ਚਾਰ ਹੀ ਥਣ ਵੀਰੇ, ਦੰਦ ਵੀ ਚਾਰ
ਇਹਦੇ ਚਾਰ ਹੀ ਥਣ ਬਾਈ। ਠੀਕ ਆ, ਲਓ ਦੋਸਤੋ ਥਣਾਂ ਦੇ ਸਾਈਜ਼ ਵੀ ਆਪਾਂ।
ਬਹੁਤ ਚੰਗਾ ਰਿਹਾ ਜੀ। 35 ਪਲੱਸ ਰਿਕਾਰਡ
ਠੀਕ ਆ,
ਕਾਰਡ ਸਾਰਾ ਮਿਲਿਆ ਆਪਾਂ ਨੂੰ, ਸਾਰਾ ਦਵਾਂਗੇ ਜਿਹੜਾ ਬੰਦਾ।
ਠੀਕ ਆ, ਸਹੀ ਆ।
ਫਾਰਮ ਚੋਂ ਲਈਏ, ਫਾਰਮ ਵਾਲਾ ਬੰਦਾ ਸੀਗਾ ਆਪਣਾ ਮਿੱਤਰ ਲੈ ਕੇ ਆਇਆ।
ਬਾਈ ਦਾ ਵੀ ਫਾਰਮ ਰਿਕਾਰਡ ਇਹਦੇ ਹੈਗੇ ਆ, ਬਾਕੀ ਰਿਕਾਰਡ ਤੁਹਾਨੂੰ ਸਾਰੇ ਮਿਲ ਜਾਣਗੇ। ਵੱਛੀਆਂ ਬਾਕੀ ਬਾਈ ਕੋਲੇ ਕਾਫੀ ਆਈਆਂ ਤੇ ਅੱਗੇ ਚੱਲਦੇ ਆਪਾਂ।
ਲਓ ਦੋਸਤੋ, ਇਧਰਲੇ ਪਾਸੇ ਚੈੱਕ ਕਰ ਲਓ ਜੀ, ਵੱਛੀਆਂ ਤੁਹਾਨੂੰ ਦਿਖਾ ਦਿਆਂ। ਤੇ ਮੁੱਲ ਦੋਸਤੋ ਬਾਈ ਕਹਿੰਦਾ ਵੀ ਆਪਾਂ ਕਲੀਅਰ ਨਹੀਂ ਕਰਨੇ, ਕਿਉਂਕਿ ਉਹ ਜਿਹੜੇ ਨਗ ਆ ਬਾਈ ਦੇ ਲਏ ਹੋਏ ਆ। ਨਗ ਤਾਂ ਵੈਸੇ ਕਾਫੀ ਮਿਲ ਜਾਣਗੇ, ਵੱਛੀਆਂ ਮੱਝਾਂ ਸਾਰੇ ਤਰ੍ਹਾਂ ਦੇ ਨਗ ਮਿਲ ਜਾਣਗੇ। ਤੇ ਬਾਕੀ ਗੱਲ ਜਿਹੜੀ ਹੋਰ ਰਹਿ ਗਈ ਦੋਸਤੋ, ਕੋਈ ਵੀ ਵੀਰ ਚੱਲ ਕੇ ਆਉਂਦਾ ਹੈਗਾ, ਤਸੱਲੀ ਪਰ ਤੁਸੀਂ ਇੱਥੇ ਆਪ ਆ ਕੇ ਕਰਿਆ ਕਰੋ। ਤੇ ਬਾਕੀ ਕਿਸੇ ਨੂੰ ਕੋਈ ਖਾਣ ਪੀਣ ਦੀ ਦਿੱਕਤ ਨਹੀਂ ਆਉਣੀ ਦੋਸਤੋ, ਖਾਣ ਪੀਣ ਵਾਲੀਆਂ ਸਟਾਲਾਂ ਵੀ ਬੜੀਆਂ ਇੱਥੇ। ਤੇ ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸ ਦਿਓ ਵੀ ਕਿਹੜੇ ਏਰੀਏ 'ਚ ਬਾਈ ਵੀਡੀਓ ਦੇਖ ਰਹੇ ਆ। ਤੇ ਬਾਕੀ ਅਗਲੇ ਪਾਰਟ 'ਚ ਮਿਲਦੇ ਆ। ਅੱਜ ਦੀ ਵੀਡੀਓ ਬਸ ਇੱਥੇ ਕਵਰ ਕਰ ਰਹੇ ਆ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਲਾਸਟ ਤੱਕ ਦੇਖਣ ਲਈ ਧੰਨਵਾਦ।